ਸਾਡੇ ਵਰਤਾ ਰਹੇ ਆ। ਪੋਲੀਥੀਨ ਨਹੀਂ ਹੈ। ਦੇਖ ਸਕਦੇ ਹੋ ਰਸ਼ ਪੈ ਰਿਹਾ ਜੀ ਬਹੁਤ ਕਾਫੀ। ਉਹ ਉਧਰ ਪਏ ਆ। ਦੇਖੋ ਜੀ, ਮੀਂਹ ਪੈਣ ਲੱਗ ਪਿਆ। ਮਾਤਾ ਦੀ ਜੈ, ਮਾਤਾ ਦੀ। ਅੱਜ ਦਿਨ ਸ਼ਨੀਵਾਰ ਆ ਜੀ। ਤੇ ਦੇਖੋ ਸੰਗਤਾਂ ਦੇਖੋ। ਦੇ ਦੇ, ਦੇ ਦੇ, ਦੇ ਦੇ, ਦੇ ਦੇ। ਸੋ ਗਾਇਜ਼, ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਸਾਡੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਜਿਹੜਾ ਬਲੌਗ ਹੈ ਉਹ ਹੈਗਾ ਮਾਤਾ ਚਿੰਤਪੁਰਨੀ ਦੇ ਮੇਲਿਆਂ ਦਾ ਜੀ। ਅੱਜ ਅਸੀਂ ਆਏ ਆ ਜੀ ਇੱਥੇ ਸੇਵਾ ਕਰਨ। ਅੱਜ ਅਸੀਂ ਕੁਝ ਵੰਡਣ ਆਏ ਆ ਜੀ, ਕੋਈ ਯਾਰ ਦੋਸਤ ਮਿਲ ਕੇ ਸਾਰੇ ਵੰਡਣ ਆਏ ਆ। ਇੱਧਰ ਤੁਸੀਂ ਦੇਖ ਸਕਦੇ ਆ, ਬਸ ਲੰਗਰ ਸ਼ੁਰੂ ਕਰਨ ਲੱਗੇ ਆ ਤੇ ਬਲੌਗ ਨਾਲ ਇਦਾਂ ਹੀ ਬਣੇ ਰਹੀਓ, ਤੁਹਾਨੂੰ ਰੌਣਕ ਮੇਲਾ। ਸਾਡੇ ਵਰਤਾ ਰਹੇ ਆ ਗੁਰਪ੍ਰੀਤ ਭਾਜੀ, ਉਹ ਭਾਜੀ ਉਹਨੇ ਉੱਧਰ ਪੇਟੀ ਚੱਕੀ ਉਹ ਆ। ਸਾਰੇ ਰਸ਼ ਪਿਆ ਆ, ਰਸ਼ ਕਾਫੀ ਪਿਆ ਹੋਇਆ। ਚਮੜਾ ਲੈ ਜਾ ਸਿਮਰਨ, ਉਹ ਗੱਡੀ 'ਚ ਦੇ ਦੇ। ਫਰੂਟੀ ਹੈ ਨਹੀਂ, ਫਰੂਟੀ ਖਤਮ ਹੋ ਗਈ ਆ ਭਾਜੀ, ਫਰੂਟੀ ਨਹੀਂ ਹੈਗੀ, ਆਹੀ ਆ। ਕੀ ਸਕਦੇ ਦੇਖ ਸਕਦੇ ਆ ਰਸ਼ ਕਿੰਨਾ ਪਿਆ। ਬਿਸਕੁਟ ਕੱਢ ਕੇ ਤੂੰ ਬਿਸਕੁਟ ਬਤਾ ਦੇ। ਉਹ ਜਲ ਜੀ ਦੇ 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 ਚਮੜ ਦੇ, ਮੈਂ ਦੇ ਕੇ ਦੇ, ਮੈਨੂੰ ਦੇ। ਆ ਲਓ, ਜੈ ਮਾਤਾ ਦੀ। ਦੇਖ ਸਕਦੇ ਤੁਸੀਂ ਰਸ਼ ਕਾਫੀ ਆ। ਉਹ ਬਿਸਕੁਟ ਉਧਰ ਲਿਫਾਫੇ 'ਚ ਪਾ ਕੇ ਬਣਨੇ ਆ।
ਠੰਡਾ।
ਆ ਲਓ, ਆ ਲਓ, ਆ ਲਓ, ਆ ਲੈ, ਆ ਲਓ, ਆ ਲਓ, ਬਸ। ਬਿਸਕੁਟ ਦੇ। ਚਲੋ ਤੂੰ ਉਹ ਬਣਨਾ ਸੀ ਤੇ ਉਹ ਹੁਣ ਤੋੜ ਲਾ ਉਹਨੇ। ਆ ਲਓ ਜੀ। ਆ ਲਓ। ਕੀ ਚਾਹੀਦਾ? ਬਸ ਠੀਕ ਹੈ, ਠੀਕ ਹੈ। ਰਸ਼ ਬਹੁਤ ਆ। ਹਲੋ, ਮੋਟਾ ਕਿੱਥੇ ਗਿਆ? ਉਹ ਬਤਾਉਣਾ। ਆ ਲਓ, ਆ ਲੈ, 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 ਸੌਰੀ। ਆ ਲਓ।
ਆ ਲਓ ਬਸ, ਆ ਲਓ, ਆ ਲਓ ਬਸ। ਲੈ ਮੇਰਾ ਭਰਾ। ਤੁਸੀਂ ਦੇਖ ਸਕਦੇ ਹੋ। ਉਹ ਵੰਡੀ ਜਾ, ਵੰਡੀ ਜਾ ਉਧਰ। ਆ ਭਾਜੀ ਸਾਡੇ ਥੋੜੇ ਭਾਰੇ ਆ, ਵੰਡ ਰਹੇ ਆ।
ਹਾਂਜੀ।
ਪੋਲੀਥੀਨ ਨਹੀਂ ਹੈ।
ਪੋਲੀਥੀਨ ਵੀ ਤਾਂ ਪੁੱਤਰ ਆਹੀ ਆ।
ਆ ਲਓ ਜੀ। ਭਾਜੀ ਉਹਨਾਂ ਨੂੰ ਬੰਦਾ ਜਾ ਲੈ ਜਾ ਤੂੰ, ਮੈਂ ਇੱਥੇ ਦੇ ਦੇਣਾ। ਆ ਲਓ ਭਾਈ, ਉਹਨੂੰ ਦੇ ਦੇਣੀ ਸੀ ਪੇਟੀ ਕੱਦੀ ਕਦੋਂ ਜਾਂਦਾ।
ਪੇਟੀ ਪੇਟੀ ਦੇ ਚੱਕ ਚੱਕ। ਕੀ ਲੈਣਾ?
ਆ ਲੈ ਲੈ ਮੇਰਾ ਬਿਸਕੁਟ ਲੈਣਾ।
ਬਿਸਕੁਟ ਲੈ ਦੋ ਫੜ ਦੇ ਲੋ।
ਲੈ।
ਯਾਰ ਵੀਡੀਓ ਬਣਾਉਣਾ ਦੇ ਦੇਣੇ ਮੈਂ ਇੱਥੇ ਆਪੇ ਆਈ ਜਾਣਾ ਉਹਨਾਂ ਨੇ।
ਹੁਣ ਆ ਲਫਾਫਾ ਅੰਦਰ ਪਿਆ ਹੋਣਾ। ਦੇਖ ਸਕਦੇ ਹੋ ਰਸ਼ ਪੈ ਰਿਹਾ ਜੀ ਬਹੁਤ ਕਾਫੀ। ਆ ਲੈ ਚੱਕ ਇਧਰੋਂ ਦੀ ਆ ਲੈ, ਉਹ ਉਧਰ ਪਏ ਆ। ਦੇਖੋ ਜੀ ਮੀਂਹ ਪੈਣ ਲੱਗ ਪਿਆ, ਮੀਂਹ ਦੇ ਵਿੱਚ ਹੀ ਹੁਣ ਸੇਵਾ ਹੋ ਰਹੀ ਆ। ਭਾਜੀ ਹੁਣੀ ਵੰਡ ਰਹੇ ਆ। ਜਾ ਦੇ ਆ, ਦੇ ਆ, ਨੱਠ ਕੇ ਦੇ ਆ। ਉਹ ਰੱਛ ਪੈ ਗਿਆ ਉਧਰ ਵੀ। ਜਾ ਜੈ ਆ, ਜੈ ਆ ਮੋਟੇ, ਦੇ ਆ, ਦੇ ਆ, ਦੇ ਆ। ਕਰਦੇ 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 ਕਰਦੇ। ਜੈ ਮਾਤਾ ਦੀ, ਜੈ ਮਾਤਾ ਦੀ। ਦੇਖ ਸਕਦੇ ਆ ਜੀ ਮੀਂਹ ਪੈਂਦਾ ਪਿਆ, ਸੰਗਤਾਂ ਫੇਰ ਵੀ ਰੁਕ ਰੁਕ ਕੇ ਲੈ ਰਹੀਆਂ ਪ੍ਰਸ਼ਾਦ। ਆਜੋ ਭਗਤੋ, ਆਜੋ ਜੀ, ਆਜੋ ਆਜੋ। ਆਜੋ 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 ਆਜੋ। ਤੇ ਮੈਂ ਨੱਠ ਕੇ ਆ ਜਾ, ਨੱਠ ਕੇ ਆ ਜਾ। ਚੱਕ ਲਾ, ਚੱਕ ਲਾ। ਬਸ ਥੋੜੀਆਂ ਦੋ ਥੋੜੀਆਂ ਪੇਟੀਆਂ ਰਹਿ ਗਈਆਂ। ਜੈ ਮਾਤਾ ਦੀ ਜੀ, ਜੈ ਮਾਤਾ ਦੀ। ਦੇ ਦੇ ਆ ਬੀਬੀ ਉਹਨਾਂ ਨੂੰ ਇੱਧਰ ਦੇ। ਬਤਾਈ ਜਾ ਹੁਣ, ਇੱਕ ਇੱਕ ਦੇਈ ਜਾ ਸਾਰਿਆਂ ਨੂੰ। ਆ ਲੋ, ਆ ਲੋ ਜੀ।
ਮੀਂਹ ਪੈਣ ਲੱਗ ਪਿਆ ਜੀ, ਰਸ਼ ਕਾਫੀ ਆ, ਸੰਗਤਾਂ ਰੁਕ ਰਹੀਆਂ ਆ। ਆ ਭਾਜੀ ਸਾਡੇ ਸਾਰੇ ਗਿੱਲੇ ਹੋ ਗਏ ਆ। ਭਾਈ, ਕਿੱਦਾਂ ਸੇਵਾ ਹੋ ਰਹੀ ਆ? ਬਾਹਰ ਕਰੀ ਜਾਓ, ਕਰੀ ਜਾਓ। ਆ ਸਾਡੇ ਗੁਰਪ੍ਰੀਤ ਭਾਜੀ ਆ, ਇਹ ਸੇਵਾ ਕਰ। ਗੁਰਪ੍ਰੀਤ, ਦੇਈਂ ਇੱਧਰ ਦੇ ਦੇ। ਕੀ ਆ? ਨਹੀਂ ਨਹੀਂ, ਫਰੂਟੀ ਨਹੀਂ ਹੈਗੀ ਬੀਬੀ।
ਹਾਂ।
ਫਰੂਟੀ ਨਹੀਂ ਹੈਗੀ, ਫਰੂਟੀਆਂ ਖਤਮ ਹੋ ਗਈਆਂ।
ਹਾਂ, ਪਾਣੀ ਤੇ ਦੋ।
ਆ ਲਓ। ਸੇਵਾ ਦੇਖੋ ਜੀ। ਰਸ਼ ਦੇਖੋ ਜੀ ਕਿੰਨਾ, ਰਸ਼ ਬਹੁਤ ਆ। ਇੱਥੋਂ ਰੱਖ। ਕੀ ਕਰੀ ਜਾਂਦਾ? ਰਾਮ ਤਾਂ ਲੋਕੀ ਬਹੁਤ ਜਾ ਰਹੇ ਆ ਹਾਲੇ ਵੀ ਮਾਤਾ ਦੇ ਤੇ ਆ ਰਹੇ ਆ। ਅੱਜ ਦਿਨ ਸ਼ਨੀਵਾਰ ਆ ਜੀ। ਤੇ ਦੇਖੋ ਸੰਗਤਾਂ ਦੇਖੋ ਰਸ਼। ਓਏ, ਉਹ ਚ ਵੈਨ ਚ ਵੀ ਦੇਵੇ, ਟਰੈਵਲਰ ਚ। ਬੀਬੀ, ਕੀ ਹੋਇਆ? ਲੈ ਲੈ। ਇਹ ਨਹੀਂ ਹੈ ਨਹੀਂ, ਲਿਫਾਫੇ ਹੈ ਨਹੀਂ ਬੀਬੀ, ਲਿਫਾਫੇ ਹੈ ਨਹੀਂ, ਲਿਫਾਫੇ ਹੈ ਨਹੀਂ, ਲਿਫਾਫੇ ਨਹੀਂ, ਲਿਫਾਫਾ ਨਹੀਂ ਹੈਗਾ ਕੋਈ। ਉਹ ਪਈ ਆ ਉਧਰ, ਇੱਕ ਪਈ ਹੋਣੀ ਆ ਮੇਰੇ ਹਿਸਾਬ ਨਾਲ। ਉਧਰੋਂ ਵੀ ਚੱਕ, ਤੇਰੇ ਪੈਰਾਂ 'ਚ ਵੀ ਹੈਗੀ ਆ, ਮੋਹਰੇ ਵੀ ਹੈਗੀ ਤੇਰੇ। ਦੇ ਦੇ ਉਹਨੂੰ ਬਿਸਕੁਟ ਦਾ ਪੈਕਟ ਦੇ ਦੇ। ਦੇ ਆ, ਦੇ ਆ, ਦੇ ਆ। ਉਹ ਦੇਖੋ ਜੀ ਮੁੰਡਾ ਕਿੰਨੀ ਸੇਵਾ ਕਰ ਰਿਹਾ ਜੀ ਨੱਠ ਨੱਠ ਕੇ। ਉਹ ਟਰੈਵਲਰ 'ਚ ਦੇਣ ਗਿਆ। ਦੇ ਦੋ, ਦੇ ਦੋ, ਦੇ ਦੋ। ਬਿਸਕੁਟ ਦੇ ਦੇ ਬੀਬੀ ਨੂੰ। ਦੇਖੋ ਜੀ, ਮੀਂਹ 'ਚ ਵੀ ਸੰਗਤ ਰੁਕ ਰਹੀ ਆ ਜੀ। ਮੀਂਹ 'ਚ ਵੀ ਸੰਗਤ ਦੇਖੋ ਰੁਕ ਰਹੀ ਆ। ਜੈ ਮਾਤਾ ਦੀ, ਜੈ ਮਾਤਾ ਦੀ ਭਗਤੋ, ਜੈ ਮਾਤਾ ਦੀ। ਦੇ ਦੇ, ਦੇ ਦੇ। ਸਿਮਰਨ ਹੈਗਾ ਉੱਧਰ ਪਈ ਪੇਟੀ ਆ, ਇੱਥੋਂ ਚੱਕ ਕੇ ਦੇ ਦੇ। ਭਾਜੀ ਉਹਨਾਂ ਨੂੰ ਵੀ ਫੜਾ, ਭਾਜੀ ਉਹਨਾਂ ਨੂੰ ਦੇ ਦੇ।
ਦੇਤਾ ਇਹਨੂੰ। ਜੈ ਮਾਤਾ ਦੀ ਭਗਤੋ, ਜੈ ਮਾਤਾ ਦੀ। ਧਿਆਨ ਨਾਲ, ਧਿਆਨ ਨਾਲ ਦੇ, ਕੋਈ ਡਿੱਗ ਨਾ ਪਵੇ। ਆ ਜਾਓ, ਆ ਜਾਓ ਭਗਤੋ, ਆ ਜਾਓ, ਪ੍ਰਸ਼ਾਦ ਲੈ ਲਓ। ਸਿਮਰਨ, ਫੜਾ ਦੇ ਉਧਰ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੋਈ ਨਹੀਂ, ਕੋਈ ਨਹੀਂ ਜੀ, ਸੇਵਾ ਹੀ ਆ ਜੀ। ਜੈ ਬੋਲ ਸਾਚੇ ਦਰਬਾਰ ਕੀ ਜੈ। ਜੈ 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 ਜੀ। ਉਹ ਭਾਜੀ ਉਹਨਾਂ ਨੂੰ ਦਵੋ ਚਮੜਾ, ਪਾਣੀ ਦੇ ਦਿਓ ਭਾਜੀ ਉਹਨਾਂ ਨੂੰ।
ਪਾਣੀ ਵੀ ਦੇ ਦੇ।
ਪਾਣੀ ਦੇ ਦਿਓ, ਪੇਟੀ ਚੋਂ ਪਾਣੀ ਦੇ ਦੇ। ਆ ਜਾਓ, ਆ ਜਾਓ, ਆ ਜਾਓ ਭਗਤੋ, ਆ ਜਾਓ। ਆ ਭਾਜੀ ਉਹਨਾਂ ਨੂੰ ਦੇ। ਭਾਈ ਜੈ ਮਾਤਾ ਦੀ। ਕਦੋਂ ਕੱਲ ਦੇ ਗਏ ਸੀਗੇ? ਹਫਤਾ ਹੋ ਗਿਆ। ਚਲੋ ਬਹੁਤ ਬਹੁਤ ਵਧੀਆ। ਜੈ ਮਾਤਾ ਦੀ ਦੀ, ਜੈ ਮਾਤਾ ਦੀ। ਪਾਣੀ ਦੀ ਬੋਤਲ ਵੀ ਦੇ ਦੇ ਯਾਰ। ਉਹ ਭਾਜੀ ਉਹਨਾਂ ਨੂੰ ਦੇ ਦੇ ਉਹ ਤੇ ਗੱਡੀ 'ਚ। ਆ ਜਾ, ਆ ਜਾ, ਇੱਧਰ ਦੇ ਦੇ। ਜੈ ਮਾਤਾ ਦੀ ਭਗਤੋ, ਜੈ ਮਾਤਾ ਦੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਜੀ, ਆ ਜਾਓ। ਦੇ ਦੇ, ਦੇ ਦੇ, ਦੇ ਦੇ, ਦੇ ਦੇ। ਜੈ ਮਾਤਾ ਦੀ, ਜੈ ਮਾਤਾ ਦੀ। ਜੈਕਾਰਾ ਸ਼ੇਰਾਂ ਵਾਲੀ ਦਾ। ਆ ਜਾਓ, ਆ ਜਾਓ, ਆ ਜਾਓ। ਸਿਮਰਨ, ਉਹ ਗੱਡੀ 'ਚ ਦੇ ਦੇ, ਜੋ ਵੀ ਹੈਗਾ ਦੇ ਦੇ। ਜੋ ਆ ਮੂਹਰੇ ਮੂਹਰੇ ਪਿਆ ਦੇ ਦੇ, ਆ ਮੂਹਰੇ ਮੂਹਰੇ ਜੋ ਪਿਆ ਉਹ ਦੇ ਦੇ। ਜੋ ਮੂਹਰੇ ਮੂਹਰੇ ਬਿਸਕੁਟ ਪਏ, ਬਿਸਕੁਟ ਦੇ ਦੇ। ਦੇਖੋ ਜੀ ਹੁਣ ਹੁਣ ਤੁਸੀਂ ਦੇਖ ਸਕਦੇ ਆ ਕਿ ਅਸੀਂ ਹੁਣ ਹੋ ਗਏ ਆ ਵਿਹਲੇ ਜੀ, ਸਾਰਾ ਲੰਗਰ ਅਸੀਂ ਵਰਤਾਤਾ ਆ। ਠੀਕ ਆ ਜੀ, ਗੱਡੀ ਸਾਡੀ ਖਾਲੀ ਹੋ ਚੁੱਕੀ ਆ ਤੇ ਸਾਰਾ ਬਹੁਤ ਮਜ਼ਾ ਆਇਆ ਜੀ ਸੇਵਾ ਕਰਕੇ। ਬਾਰਿਸ਼ ਵੀ ਲੱਗ ਗਈ ਸੀਗੀ, ਬਾਰਿਸ਼ ਵਿੱਚ ਸਾਰੇ ਗਿੱਲੇ ਹੋ ਗਏ, ਮਗਰ ਕੋਈ ਵੀ ਰੁਕਿਆ ਨਹੀਂ, ਸਾਰਿਆਂ ਨੇ ਮਤਲਬ ਸੇਵਾ ਬਹੁਤ ਵਧੀਆ ਕੀਤੀ। ਇੱਕ ਵਾਰੀ ਜੈਕਾਰਾ ਲਾ ਦਿਓ ਸਾਰੇ, ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ। ਤੇ ਬਲੌਗ the and ਅਸੀਂ ਇੱਥੇ ਹੀ ਕਰਦੇ ਆ ਜੀ। ਸਾਰੇ ਬਲੌਗ ਨੂੰ ਚੰਗੀ ਤਰ੍ਹਾਂ ਦੇਖਿਓ, ਪੂਰਾ ਬਲੌਗ ਦੇਖਿਓ ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ, ਉਹ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। Thank you so much.